ਅਸਲ ਮੁੱਦੇ ਤੋਂ ਧਿਆਨ ਪਾਸੇ ਹਟਾਉਣ ਲਈ SYL ਦਾ ਮੁੱਦਾ ਕਰ ਦਿੰਦੇ ਨੇ।
ਹੂੰ
ਕ੍ਰਿਸ਼ਨ ਕੁਮਾਰ ਜਦੋਂ ਤੋਂ ਇਹਦਾ ਸਕੱਤਰ ਬਣਿਆ, ਉਹਨੇ ਫਾਈਲਾਂ ਝਾੜੀਆਂ ਸਾਰੀਆਂ ਇਰੀਗੇਸ਼ਨ ਦਾ, ਵੀ ਦੱਸੋ ਖਾਲ ਕਿੱਥੇ ਗਏ, ਨਾਲੇ ਕਿੱਥੇ ਗਏ, ਕੱਸੀਆਂ ਕਿੱਥੇ ਗਈਆਂ।
ਹੂੰ ਇਰੀਗੇਸ਼ਨ ਸੈਕਟਰ। ਹੂੰ
ਉਦੋਂ ਇਹ ਤੱਥ ਸਾਹਮਣੇ ਆਇਆ ਵੀ ਸਾਡਾ ਪਾਣੀ ਲੁੱਟਣ ਤੋਂ ਬਾਅਦ ਜਿੰਨਾ ਪਾਣੀ Punjab ਦੇ ਹਿੱਸੇ ਦਾ, ਉਹਦਾ ਸਿਰਫ 28% ਵਰਤ ਰਹੇ ਹਾਂ ਅਸੀਂ।
ਹੂੰ ਹੂੰ
ਹੁਣ ਸ਼ਾਇਦ 42, 44, 45% ਤੇ ਪਹੁੰਚਿਆ।
ਹੂੰ
ਆਪਦਾ ਪਾਣੀ ਉਹ ਨਹੀਂ ਅਸੀਂ ਵਰਤ ਰਹੇ, ਸਾਨੂੰ ਕਿਹੜੇ ਰਾਹ ਪਾਤਾ? ਸਾਡੀ ਬਿਜਲੀ ਲੁੱਟ ਲਈ ਥਰਮਲ ਗੱਡ ਤੇ, ਸਾਡਾ ਪਾਣੀ ਲੁੱਟ ਲਿਆ, ਬਿਜਲੀ ਫ੍ਰੀ ਕਰਤੀ ਖੇਤੀ ਲਈ।
ਹੂੰ ਹੂੰ ਹੂੰ
ਫਿਰ ਕਿਸਾਨ ਯੂਨੀਅਨ ਇਸ ਗੱਲ ਖਾਤਰ, ਹੁਣ ਪਾਣੀ ਦਾ ਖੇਤੀ ਸੰਕਟ 'ਚ ਪਾਣੀ ਦਾ ਸੰਕਟ ਬਹੁਤ ਵੱਡਾ।
ਹੂੰ
ਹਾਲਾਂਕਿ ਗੁਰੂ ਨਾਨਕ ਸਾਹਿਬ ਦਾ ਫਲਸਫਾ ਕਹਿੰਦਾ ਨਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਗੁਰੂ ਪਾਣੀ। ਹੂੰ।
ਅਸੀਂ ਵਿਸਾਰਤਾ ਇਹ, ਅਸੀਂ ਸਿਰਫ ਰੁਪਏ ਪੈਸੇ ਦੀ ਲੜਾਈ 'ਚ ਪੈ ਗਏ।